ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਦੇ ਦਿਨ ਦੀ ਸ਼ੁਰੂਆਤ ਆਪਣੀ ਹੋ ਰਹੀ ਆ। ਥੋੜਾ ਕੰਮ ਦੇਖਣ ਆਏ ਸੀ ਆਪਣੇ ਵੀਰ ਸਰਬਪਾਲ ਹੁਣੀ, ਮੇਰਾ ਕਲਾਸਮੇਟ, ਤੇ ਆ ਪੂਰੀ ਉਹਨਾਂ ਦੀ ਫੈਮਿਲੀ ਫੋਟੋ ਬਾਈ ਹੁਣਾਂ ਦੀ। ਤੇ ਮਾਤਾ ਜੀ ਆਏ ਆ ਬਾਹਰੋਂ, ਆਇਆਂ ਨੂੰ ਤਾਂ ਬਹੁਤ ਦੇਰ ਹੋ ਗਈ ਆ, ਪਰ ਅੱਜ ਮੇਲ ਮਿਲਾਪ ਅੱਜ ਹੋਇਆ ਆ। ਤੇ ਬਾਈ ਸਰਬਪਾਲ ਦਾ ਬਹੁਤ ਬਹੁਤ ਧੰਨਵਾਦ ਆ। ਤੇ ਮਾਤਾ ਨੂੰ ਕਿਹਾ ਸੀ ਕਿ ਮਿਲ ਕੇ ਆਈਓ, ਤੇ ਮਾਤਾ ਨੇ ਆਪੇ ਮਿਲਾਤਾ। ਹੋਰ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਹਾ ਵੀਡੀਓ ਬਣਾ ਕੇ ਦੱਸ ਦਈਏ ਬਾਈ ਅਸੀਂ ਮਿਲ ਲਿਆ ਆ ਮਾਤਾ ਨੂੰ, ਦੁੱਧ ਸਾਡੇ ਗਰਮ ਹੋ ਰਿਹਾ ਆ। ਹੋਰ ਸਭ ਠੀਕ ਠਾਕ ਆ ਜੀ?
ਵਰਿੰਦਰਪਾਲ ਵੀ ਉੱਥੇ ਆ।
ਹਾਂ, ਵਰਿੰਦਰ ਵੀ ਵੀਰ ਉੱਥੇ ਆ। ਸਰਬਪਾਲ ਮੇਰਾ ਕਲਾਸਮੇਟ ਸੀਗਾ, ਵਰਿੰਦਰ ਭਾਈ ਹੁਣੀ ਅੱਗੇ ਸੀਗੇ।
ਹਾਂਜੀ, ਹਾਂਜੀ।
ਤੇ ਆਪਾਂ ਬਾਈ ਸਰਬਪਾਲ ਤੁਹਾਡੇ ਘਰੇ ਖੜੇ ਆ ਮਾਤਾ ਜੀ।
ਬਿਖਰਿਆ ਪਿਆ।
ਨਹੀਂ ਨਹੀਂ, ਕੋਈ ਨਹੀਂ, ਖਿਲਾਰੇ ਮਾਤਾ ਘਰਾਂ 'ਚ ਪਏ ਹੁੰਦੇ ਆ। ਤੇ ਬਾਈ ਆਪਾਂ ਦੁੱਧ ਪੀਣ ਲੱਗੇ ਆ ਮਾਂ ਪੁੱਤ, ਤੇ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਆ। ਖੁਸ਼ ਰਹੋ ਜਿੱਥੇ ਰਹੋ। ਤੇ ਧੰਨਵਾਦ ਆ, ਮਾਤਾ ਕਹਿੰਦੀ ਵੀਡੀਓ ਤੁਹਾਡੀਆਂ ਦੇਖਦੇ ਰਹੀਦਾ ਆ। ਧੰਨਵਾਦ ਵੀਰ ਉਹਨਾਂ ਦਾ ਸਾਰਿਆਂ ਦਾ, ਸਰਬਪਾਲ ਦਾ, ਵਰਿੰਦਰ ਉਹਨਾਂ ਦਾ, ਜਿਹੜੇ ਇੰਨਾ ਪਿਆਰ ਕਰਦੇ ਆ। ਤੇ ਆਪਾਂ ਤੁਹਾਨੂੰ ਅੱਜ ਪਿੰਡ ਦੀਆਂ ਹੋਰ ਗੱਲਾਂ ਬਾਤਾਂ, ਇਹ ਤੋਂ ਬਾਅਦ ਕੀ ਕੀ ਹੁੰਦਾ ਦੇਖਦੇ ਰਹੀਏ ਵੀਡੀਓ। ਮਿਲਦੇ ਆ, ਠੀਕ ਹੈ ਮਾਤਾ ਜੀ? ਓਕੇ ਜੀ। ਤੇ ਇੱਧਰ ਸਾਡੇ ਨਾਲ ਸਾਡੇ ਜਿੰਦੀ ਭਾਜੀ, ਇੱਧਰ ਮਕੈਨਿਕ ਸਾਹਿਬ ਵੀ ਪਹੁੰਚੇ ਆ। ਹਾਂਜੀ।
ਹਾਂਜੀ।
ਆ ਤੁਹਾਡਾ ਓਵਨ ਠੀਕ ਕਰਨ ਦੇ, ਦੇਖ ਲਓ ਭਾਈ ਆ ਦੇ। ਹੋਰ ਕਿੱਦਾਂ ਸਿਹਤਾਂ? ਹੋ ਜੂ ਠੀਕ?
ਦੇਖਦੇ ਸੀ, ਖੋਲ ਕੇ ਦੇਖਦੇ ਆ।
ਖੋਲ ਕੇ ਦੇਖਣਾ? ਆ ਲੈ, ਕਰ ਦਿਓ, ਪਾ ਦਿਓ ਖਿਲਾਰਾ। ਇੱਧਰ ਮਿਸਤਰੀ ਸਾਹਿਬ ਵੀ ਬੈਠੇ ਆ। ਹਾਂਜੀ ਮਿਸਤਰੀ ਸਾਹਿਬ, ਇਹ ਲੱਕੜਾਂ ਚੀਰੀ ਜਾਂਦੇ। ਸਤਿ ਸ੍ਰੀ ਅਕਾਲ ਮਹਾਰਾਜ, ਕਿੱਦਾਂ?
ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ?
ਵਾਹ, ਵਧੀਆ ਆਪਣਾ ਵੀ। ਹੋਰ ਹੋਰ। ਤੇ ਕੰਮ ਕਾਰ ਚੱਲ ਰਿਹਾ ਬਾਈ ਦੇ ਘਰ 'ਚ। ਟੈਲਾਂ ਵਾਲੇ ਲੱਗੇ ਹੋਏ ਆ ਟੈਲਾਂ ਲਾਉਣ, ਰੰਗ ਰੂੰਗ ਸੋਹਣਾ ਹੋਇਆ। ਤੇ ਯਾਰ ਇੱਕ ਬਾਈ ਉਹਨਾਂ ਦੇ ਘਰ ਆਏ ਸੀ ਤਾਂ ਇੱਕ ਬਹੁਤ ਵਧੀਆ ਚੀਜ਼ ਦਿਸੀ ਆ। ਦੇਖੋ, ਆਹ ਚੀਜ਼ ਬਿਲਕੁਲ ਖਤਮ ਹੋ ਚੁੱਕੀ ਆ। ਆਹ ਮੋਟਰ ਆ ਤੇ ਨਲਕਾ ਦੇਖੋ। ਹੁਣ ਸਮਰਸੀਬਲ ਨੇ ਇਹ ਜਗ੍ਹਾ ਲੈ ਲਈ ਆ ਤੇ ਆ ਬੜੀ ਖੁਸ਼ੀ ਹੋਈ ਆ ਮੋਟਰ ਤੇ ਦੇਖ ਕੇ। ਤੇ ਮਾਤਾ ਕਹਿੰਦੀ ਹੱਲੇ ਵੀ ਇਹ ਚੱਲਦਾ ਆ। ਲੋ ਬਈ, ਆਟੇ ਵਾਲੇ ਬਿਸਕੁਟ ਦੇ ਨਾਲ ਮੱਠੀਆਂ, ਦੁੱਧ ਆਪਣੇ ਨਾਲ ਕੋ ਆ ਗਿਆ ਆ। ਤੇ ਨਾਲ ਆਪਣੇ ਕੰਪਨੀ ਕਰਨਗੇ ਆਪਣੇ ਜਿੰਦੀ ਭਾਜੀ। ਮਾਤਾ ਜੀ ਤੁਸੀਂ?
ਮੈਂ ਤਾਂ ਹੁਣੇ ਰੋਟੀ ਖਾ ਕੇ ਹਟੀ, ਚਾਹ
ਆ ਦੇਖ ਲਓ, ਅਸੀਂ ਵੀ ਹੁਣੇ ਖਾ ਕੇ ਆਏ ਆ। ਮਾਤਾ ਹੁਣ, ਉਹ ਮਾਤਾ ਕਹੀ ਜਾਂਦੀ ਮੈਂ ਹੁਣ, ਅਸੀਂ ਵੀ ਖਾ ਕੇ ਹਟੇ। ਮਾਤਾ ਇਦਾਂ ਨਹੀਂ ਕਰਦੀ ਹੁਣ। ਆਹ ਕਹਾਣੀ ਬਣਨੀ ਮਾਤਾ, ਆਪਾਂ ਕਰਨੀ, ਮਾਂ ਪੁੱਤ ਇਕੱਠੇ ਬਹਿ ਕੇ ਪੀਵਾਂਗੇ, ਫੇਰ ਹੀ ਗੱਲ ਆ। ਕਿਉਂ ਵੀ ਜਿੰਦੀ ਭਾਜੀ? ਲੈ ਵੀ ਮਾਤਾ ਵੀ ਲੈਣ ਚਲ ਗਈ ਹੁਣ। ਇੱਧਰ ਇਹ ਬਾਬਾ ਜੀ ਕਹਿੰਦੇ ਮੈਂ ਹੁਣੇ ਪੀ ਕੇ ਹਟਿਆ। ਹਾਂਜੀ, ਲੈ ਉਹ ਕੱਪ ਖਾਲੀ ਦਿਖਾਈ ਜਾਂਦੇ, ਅਸੀਂ ਕਰੀਏ ਖਾਲੀ ਕੱਪ ਨੂੰ? ਆਹ ਲੈ, ਉਹ ਮਾਤਾ ਕਹਿੰਦੀ ਅੱਛਾ ਹੈਗਾ ਆ। ਉਹ ਲੈ, ਮੈਂ ਕਿਹਾ ਖਾਲੀ ਰੱਖਿਆ ਆ।
ਅੱਛਾ, ਇੱਧਰ ਕੱਢਦਾ ਆ, ਮੈਂ ਤਾਂ ਕਹਾਂ ਥੋੜਾ ਕਰ ਦੂੰ, ਆ ਇੱਧਰ ਕੱਢਿਆ ਹਨਾ, ਹਨਾ ਕੀਤਾ ਹੈ ਕੰਮ ਨਾ। ਆ ਲੈ, ਬੰਦੇ ਸ਼ੈਤਾਨ ਬਹੁਤ ਇਹਨਾਂ ਕੋਲ ਬਚ ਕੇ ਰਹੋ। ਆ ਦੇਖ ਲਓ, ਏਦਾਂ ਨਹੀਂ ਹੋ ਸਕਦੀ।
ਨਹੀਂ, ਕੱਢਿਆ ਹੀ ਨਹੀਂ ਮੈਂ। ਨਹੀਂ।
ਲਓ ਜੀ, ਆਪਾਂ ਛਕ ਲਈਏ ਦੁੱਧ ਤੇ ਫੇਰ ਅਗਲੀ ਗੱਲਬਾਤ।
ਇਹ ਗੱਲ।
ਆਪਣੇ ਕੋਲ ਜੀ ਪਿੰਦਰ ਵੀਰ ਜਿਹੜਾ ਹਰੇਕ ਵੀਡੀਓ ਤੇ ਕਮੈਂਟ ਕਰਦਾ, ਉਹਦੇ ਮਾਤਾ ਜੀ ਆਏ ਬੈਠੇ ਆ। ਹੋਰ ਮਾਤਾ ਜੀ ਕਿੱਦਾਂ?
ਬਸ ਠੀਕ ਠਾਕ ਆ।
ਤੇ ਪਿੱਛੇ ਆਵਾਜ਼ ਮਾਰੀ, ਜਾਣ ਲੱਗਾ ਸੀ ਮੈਂ।
ਹਾਂ,
ਹੁਣ ਦੱਸੋ ਕੀ ਕਰਦੇ ਹੁੰਦੇ, ਵੀਡੀਓ ਕਿੱਦਾਂ ਦੇਖਦੇ ਹੁੰਦੇ ਆ?
ਅਸੀਂ ਤਾਂ ਦੇਖਦੇ ਹੀ ਰਹੀਦਾ ਟੀਵੀ ਲਾ ਕੇ।
ਅੱਛਾ ਜੀ, ਸਾਰੀਆਂ ਦੇਖਦੇ ਹੁੰਦੇ ਆ।
ਹੋਰ ਸਾਰੇ ਇੱਥੇ ਦਾ ਪ੍ਰੋਗਰਾਮ ਜੀ ਕੋਈ ਛੱਡਿਆ ਨਹੀਂ ਕਦੇ।
ਠੀਕ ਹੈ, ਚੰਗਾ ਲੱਗਦਾ ਵੀਡੀਓ ਪਾਉਂਦੇ, ਵਧੀਆ ਗੱਲ ਆ।
ਵਧੀਆ ਵਧੀਆ ਵਧੀਆ।
ਚਲੋ ਧੰਨਵਾਦ, ਤੁਹਾਡਾ ਆਸ਼ੀਰਵਾਦ ਚਾਹੀਦਾ, ਪਿਆਰ ਚਾਹੀਦਾ।
ਹੋਰ ਵਧੀਆ ਹੀ ਆ ਨਾ
ਖੁਸ਼ ਹੋ
ਹਾਂ ਹਾਂ
ਲੱਗਦਾ ਬਹੁਤ।
ਜਾਣਾ ਨਿਆਣਿਆਂ ਨੇ ਵੀ ਸਾਡੀ ਘਰ ਦੀ ਵੀਡੀਓ ਬਣਾਤੀ, ਘਰ ਖਲਾਰਾ ਖਿੱਲਰਿਆ
ਠੀਕ ਹੈ ਜੀ, ਧੰਨਵਾਦ। ਚਲੋ
ਤਾਂ ਹੀ ਤਾਂ ਮੈਂ ਹੁਣ ਤੈਨੂੰ ਪਛਾਣ ਲਿਆ, ਮੈਂ ਕਿਹਾ ਇਹ ਤਾਂ ਮੈਂ ਵੀਡੀਓ 'ਚ ਦੇਖਿਆ ਆ।
ਪਿਆ।
ਚਲੋ ਬਹੁਤ ਵਧੀਆ, ਧੰਨਵਾਦ ਆ।
ਹਾਂ,
ਬਸ ਚਲੋ ਬਾਹਰਲੇ ਬੰਦੇ ਜਿਹੜੇ ਚਿਰ ਦੇ ਗਏ ਆ, ਬਜ਼ੁਰਗ ਨਾ ਦੇਖ ਲੈਂਦੇ ਆ, ਪਿੰਡ ਦਾ ਪਤਾ ਲੱਗਦਾ ਹੁੰਦਾ ਪ੍ਰੋਗਰਾਮਾਂ ਦਾ, ਕਿੱਦਾਂ ਦਾ ਹੋ ਗਿਆ ਪਿੰਡ ਨਾ, ਬਦਲ ਗਿਆ ਨਾ।
ਹਾਂਜੀ, ਪਤਾ। ਹਾਂਜੀ, ਪਤਾ ਏਦਾਂ ਹੋ ਜਾਂਦਾ, ਚਾਅ ਬਹੁਤ ਹੋ ਜਾਂਦਾ ਆਪਣਾ ਨੂੰ, ਹਨਾ।
ਨਹੀਂ ਨਹੀਂ, ਖੁਸ਼ੀ ਹੁੰਦੀ ਹੈ ਵੀ ਸਾਡਾ ਪਿੰਡ ਆਇਆ ਵਿੱਚ।
ਦੇਖੋ ਤੁਸੀਂ ਖੁਸ਼ ਹੁੰਦੇ ਆ, ਕਈ ਬੰਦੇ ਤੋਂ ਖਿੱਚਦੇ ਆ ਵੀਡੀਓ
ਹੂੰ।
ਨਹੀਂ ਨਹੀਂ,
ਬਣਾਉਣ ਤੋਂ, ਇਦਾਂ ਦੇ ਵੀ ਹੈਗੀ ਦੁਨੀਆ ਜਿਹੜੀ ਖਿੱਚਦੀ ਆ।
ਹੈ ਹਾਂ।
ਹਾਂ ਵਾਹਿਗੁਰੂ।
ਅਸੀਂ ਤਾਂ ਕੰਮ ਛੱਡ ਕੇ ਬਹਿ ਜਾਈਦਾ, ਪਿੰਦਰ ਲਾਈ ਦੁਬਾਰਾ ਫੇਰ।
ਮੀਂਹ ਪੈਂਦਾ ਸੀ ਉਦੋਂ ਇੱਧਰ ਦੀ ਲੰਘ ਕੇ ਗਏ ਹੋ ਨਾ, ਤੇ
ਹਾਂਜੀ ਹਾਂਜੀ।
ਹਾਂ
ਉਦੋਂ ਇਹ ਸਾਨੂੰ ਕਹਿੰਦਾ ਸੀਗਾ ਵੀ ਸਾਡੇ ਘਰ ਦੀ ਬਣਾਈ ਨਹੀਂ ਉਹਨੇ।
ਲਓ ਜੀ, ਆਪਾਂ ਹੁਣ ਤੁਹਾਡੇ ਘਰ ਦੇ ਅੰਦਰ ਸਾਰੀ ਬਣਾ ਲੈਣੀ ਹੁਣ ਆਪਾਂ। ਨਾ ਤੁਹਾਨੂੰ ਤੁਸੀਂ ਹੈ ਨਹੀਂ ਸੀ ਨਾ ਉਦੋਂ ਫੇ
ਹਾਂਜੀ ਹਾਂਜੀ।
ਹਾਂ।
ਤਾਂ ਨਹੀਂ ਬਣਾਈ, ਹੁਣ ਤੁਸੀਂ ਦੋਨੇ ਆਏ ਆ।
ਨਹੀਂ, ਸਾਡੇ ਉਸ ਘਰ ਦੀ ਵੀ ਬਣਾ ਕੇ ਜ਼ਰੂਰ ਭੇਜਿਆ ਕਰੋ।
ਠੀਕ ਹੈ ਜੀ, ਠੀਕ ਹੈ, ਜ਼ਰੂਰ।
ਹੋਰ ਦੇਖਿਆ, ਪਤਾ ਬੜੀ ਖੁਸ਼ੀ ਹੁੰਦੀ ਆ।
ਹਾਂ, ਹੋਰ ਸਭ ਠੀਕ ਹੈ ਜੀ। ਠੀਕ ਹੈ ਮਾਤਾ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਹਾਂਜੀ, ਹੋਰ ਹੁਣ ਬਤਾਈ ਮੈਂ ਜਿੰਦੀ ਨੂੰ ਪੁੱਛਿਆ।
ਤੁਹਾਡਾ ਆਹ ਹੀ ਪਿਆਰ ਦੇਖੋ ਕਿੰਨਾ ਪਿਆਰ ਮਿਲਦਾ ਆ ਹਨਾ, ਤੁਸੀਂ ਇੱਦਾਂ
ਬਸ ਇਹੀ ਪਿਆਰ ਹੁੰਦਾ
ਹਾਂ।
ਪਿਆਰ, ਇੰਨੇ ਪਿਆਰ ਨਾਲ ਕੇ ਗੱਲ ਕੀਤੀ ਆ,
ਨਿਆਣਿਆਂ ਦੇ
ਹੋਰ
ਇਹ ਕਾਕਾ ਚੰਗਾ ਲੱਗਦਾ ਬਣਾ ਕੇ ਹੋਰ ਪਾਇਆ
ਨਾਲੇ ਤੁਸੀਂ ਮਾੜੀ ਹੋ ਨਾ। ਹਾਂਜੀ, ਚੰਗਾ ਲੱਗਦਾ,
ਹੋਰ ਸਾਨੂੰ ਤਾਂ
ਕਰ ਹਨਾ।
ਸਹੀ ਗੱਲ ਹੈ।
ਬਹੁਤ ਖੁਸ਼ੀ ਹੁੰਦੀ ਹੈ।
ਨਹੀਂ ਧੰਨਵਾਦ, ਠੀਕ ਹੈ ਜੀ।
ਪਿੰਡ ਦੇ ਫਿਰ ਨਿਆਣੇ ਵੀ, ਉਹ ਜਦੋਂ ਕਿਹੜਾ ਪ੍ਰੋਗਰਾਮ ਸੀ ਤੀਆਂ ਦਾ, ਉਹ
ਧੀਆਂ ਦਾ
ਹਾਂਜੀ, ਤੀਆਂ
ਵੀ
ਉਦੋਂ ਵੀ ਦੇਖਿਆ,
ਦੱਸੋ।
ਦੇਖਿਆ ਸਾਰਾ ਹੀ।
ਠੀਕ ਹੈ ਜੀ,
ਸਾਰੇ ਦੇਖਦੇ ਆ ਅਸੀਂ ਪ੍ਰੋਗਰਾਮ।
ਹਾਂ, ਫਿਰ ਜਿੱਥੇ ਪ੍ਰੋਗਰਾਮ ਕਿਹੜਾ ਚੱਲਦਾ ਸੀ ਇੱਥੇ ਫਗਵਾੜੀਆਂ ਦੇ ਸੀ ਕਰਿਆ।
ਚਲੋ ਬਹੁਤ ਵਧੀਆ ਜੀ। ਸਕੂਲ ਹਾਂਜੀ ਹਾਂਜੀ, ਆਪਣਾ ਲੰਗਰ ਲਾਇਆ ਸੀਗਾ, ਉਹ ਲਾਉਂਦੇ ਹੁੰਦੇ, ਉਹ ਵੀ ਦੇਖਿਆ ਜੀ।
ਹਾਂ, ਉਹ ਵੀ ਦੇਖਿਆ।
ਮਹੰਤਾਂ ਦਾ ਲੰਗਰ ਵੀ
ਮਹੰਤਾਂ ਦਾ ਵੀ ਦੇਖਿਆ, ਹਾਂ।
ਮਾਤਾ ਨੇ ਲੰਗਰ ਲਾਇਆ ਆ। ਹੁਣ ਹੋਲੀ ਆ ਜਾਣੀ ਆ, ਸ਼ਿਵਰਾਤਰੀ ਆ ਜਾਣੀ ਆ।
ਉਦੋਂ ਤਾਂ ਅਸੀਂ
ਹਾਂਜੀ।
ਉਹ ਨਹੀਂ ਤੁਹਾਨੂੰ ਐਤਕੀ ਹੋਲੀ ਪਿੰਡ ਦੀ
ਇੱਥੇ ਨਹੀਂ ਹੋਣਾ ਹੈਗਾ।
ਆਪ ਕਰਦੀ ਆ ਹੋਲੀ?
ਦਿਖਾਵਾਂਗੇ। ਹੋਲੀ ਮੇਰੇ ਖਿਆਲ ਹੈਗੀ 28 27 28 ਦੇ ਲਾਗੇ ਆ, ਇੱਕੋ ਮਹੀਨੇ ਹੈ ਨਾ।
ਫਿਰ ਅਸੀਂ ਚੱਲ ਜਾਣਾ।
ਆਪਾਂ
ਕੋਈ ਨਹੀਂ, ਐਤਕੀ ਪਿੰਡ ਰਹਿਣਾ ਮੈਂ, ਅੱਗੇ ਅਨੰਦਪੁਰ ਸਾਹਿਬ ਤੋਂ ਜਾਣਾ, ਪਹਿਲਾਂ ਜਾਇਆ ਹੋਣਾ ਮੱਥਾ ਟੇਕਣ।
ਠੀਕ ਹੈ, ਠੀਕ।
ਐਤਕੀ ਫੇਰ ਦੇਖਾਂਗੇ ਜਾ ਕੇ।
ਐਤਕੀ ਪਿੰਡ ਦੀ ਹੋਲੀ ਦਿਖਾਵਾਂਗੇ ਤੁਹਾਨੂੰ ਪਿੰਡ ਦੀ।
ਹਾਂ, ਨਹੀਂ ਦੇਖਾਂਗੇ ਹਨਾ ਸਾਰਾ ਪ੍ਰੋਗਰਾਮ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਕੁਛ ਕਹਿਣਾ ਚਾਹੂੰਗਾ ਪਿੰਦਰ ਨੂੰ?
ਠੀਕ। ਬਸ ਪਿੰਦਰ ਨੂੰ ਕਹਿ ਦੋ ਵੀ ਅਸੀਂ ਇਹ ਜ਼ਰੂਰ, ਮੈਂ ਕਹਿਤਾ ਹੈ ਵੀ ਜ਼ਰੂਰ ਸਾਨੂੰ ਭੇਜਿਆ ਕਰੋ ਪਿੰਡ ਦੇ ਸਾਰਾ ਪ੍ਰੋਗਰਾਮ ਦਾ ਨਾ।
ਚਲੋ ਠੀਕ ਹੈ ਜੀ, ਠੀਕ ਹੈ, ਜ਼ਰੂਰ ਤੁਹਾਨੂੰ ਸਾਰੇ ਪ੍ਰੋਗਰਾਮ ਦਿਖਾਈ ਜਾਣੇ ਪਿੰਡ ਦੇ।
ਹੋਰ ਪਿੰਦਰ ਬਹੁਤ ਖੁਸ਼ ਹੁੰਦਾ ਆ।
ਠੀਕ ਹੈ ਮਾਤਾ ਜੀ, ਨਹੀਂ ਨਹੀਂ ਠੀਕ ਹੈ, ਠੀਕ ਹੈ ਜੀ, ਧੰਨਵਾਦ।
ਹੂੰ, ਬਹੁਤ ਖੁਸ਼ੀ ਹੁੰਦੀ ਆ। ਹਾਂ, ਧੰਨ ਸੋ।
ਓਕੇ ਮਾਤਾ ਜੀ। ਹਾਂ। ਇੱਕ ਆ ਜੀ ਸਾਡੀ ਫੈਨ ਬਹੁਤ ਵੱਡੀ ਆ। क्या नाम है आपका? गौरशाह। अच्छा जी, आप वीडियो देखते हो है ना? देखते हो वीडियो? आई वाह, अच्छी लगती है, तो आज आपको भी वीडियो में ले लिया, ठीक है। और कुछ बोलते नहीं, आज इतनी बातें करते हो मेरे साथ, आज बोल नहीं रहे। गौरशाह, क्या सोच क्या रहे हो?
हैं?
कुछ नहीं।
क्या सोच रहे हो?
कुछ नहीं।
तो बात नहीं कर रहे। चले, तुमको ले जाऊं साथ में?
नहीं।
नहीं? क्यों?
साइकिल चला रही हूँ।
है?
मैं साइकिल चला रही हूँ।
साइकिल कहाँ है साइकिल? अच्छा, वो साइकिल खड़ा है भाई इसका। चलो ठीक है, तो वो मैं ले जाता हूँ, तुम बाइक ले जाओ।
नहीं, मेरे को चलानी नहीं आती।
क्यों? बाइक नहीं आती तुमको? वही बात, चलो बाइक सिखा देते हैं तुमको आज।
नहीं।
क्यों? क्या सोचते हो? हंस रहे हो बस। चलो ठीक है, मैं जाऊँ अब?
हाँ।
हैं? अच्छा, चाय नहीं पिलानी तुमने?
तो आओ।
तो आओ, चाय तो पूछा नहीं, वो तो मैंने बोला भाई।
आ जाओ फिर।
आ जाओ। चलो सुनाओ क्या बात, चलो चलो सच में बोलो, फिर चाय पियेंगे। चलो पहले बताओ, इधर इधर बात करो।
आओ हमारे होटल में चाय पियो, गरम गरम बिस्कुट खाओ, नरम नरम।
और आगे?
और आगे नहीं है।
आओ हमारे घर पे चाय चाय पियो गरम गरम, बिस्कुट खाओ नरम नरम। तो बिस्कुट नरम थोड़ा होते हैं, हार्ड होते हैं। इधर इधर बात करो, मम्मा की ओर नहीं देखना, मेरे से बात करना है। ਲੈ ਵੀ ਸਰਪਾਲ ਸਿੰਘ ਤੇਰੇ ਘਰੇ ਖੜੇ ਆ ਤੇ ਕੰਮਕਾਰ ਚੱਲ ਰਿਹਾ। ਬਾਈ ਹੁਣੀ ਰੰਗ ਰੂੰਗ ਕਰੀ ਜਾਂਦੇ ਆ। ਆ ਲੈ, ਇਦਾਂ ਦੀ ਗੱਲਬਾਤ ਹੈ। ਅਸੀਂ ਵੀ ਬਿਜਲੀ ਦਾ ਕੰਮ ਕਰੀ ਜਾਂਦੇ ਆ। ਲਾਤਾ ਫੈਨ ਨਵਾਂ, ਆ ਵੀ ਉਖੜਿਆ ਉਖੜਿਆ ਫਿਰਦਾ, ਇਹ ਵੀ ਲਾਤਾ ਆ। ਤੇ ਚੱਲਦੇ ਮਾੜਾ ਜਿਹਾ ਉੱਤੇ, ਤੈਨੂੰ ਗੇੜੀ ਮਰਾ ਲਈਏ ਉੱਤੇ। ਹੋਰ ਬਾਈ ਕਿੰਨਾ ਕੰਮ ਰਹਿ ਗਿਆ ਹੈ?
ਵਾਹ, ਹੋ ਗਿਆ ਜੀ।
ਨਿਬੜ ਚੱਲਾ?
ਬਾਹਰ ਨਿਬੜ ਚੱਲਾ ਬਸ।
ਓਕੇ। ਲੈ ਵੇ ਮਿੱਤਰਾ, ਟੌਪ ਤੇ ਖੜੇ ਆ। ਤਾਂ ਆ ਗਿਆ ਠਾਕੁਰ ਦੁਆਰਾ, ਬਿਲਕੁਲ ਲਾਗੇ ਲੱਗਦਾ ਆ। ਆ ਬਾਕੀ ਨਗਰ ਆ ਗਿਆ ਮੰਤਰੀ ਕਾ ਬਾਗਲਾ, ਆ ਗਿਆ ਪਾਸਾ ਬੋਰਡ ਵਾਲਾ। ਆ ਬੋਰਡ ਦੀਦਾ ਪੂਰਾ ਇੱਥੋਂ ਹੈ। ਲੈ ਵੀ ਮਿੱਤਰ, ਤੇ ਉਧਰਲੇ ਘਰ ਤੋਂ ਇੱਧਰਲੇ ਘਰ ਆਏ ਆ। ਤਾਂ ਇੱਧਰ ਵੀ ਕੰਮ ਚੱਲੀ ਜਾਂਦਾ ਆ ਰੰਗ ਦਾ। ਇੱਧਰ ਚਾਚਾ ਜੀ ਕੰਮ ਕਰਾਈ ਜਾਂਦੇ। ਹਾਂਜੀ ਚਾਚਾ ਜੀ, ਕਿੱਦਾਂ?
ਵਧੀਆ ਵਧੀਆ ਜੀ, ਠੀਕ ਆ।
ਚੁਗਾਠ ਬੜੀ ਸੋਹਣੀ ਲਾਈ ਆ।
ਹਾਂ,
ਗੱਲਬਾਤ ਅਲਮਾਰੀ ਨੂੰ ਚੁਗਾਠ ਮੇਨ ਲਾਈ ਹੋਵੇ ਦਰਵਾਜ਼ੇ ਵਾਲੀ ਹੈ। ਤੇ ਕਢਾਈ ਇਹ ਬਣਾਈ ਆ ਕਿ ਪੁਰਾਣੀ ਆ ਜੀ ਇਹ?
ਇਹ ਸਾਡੇ ਬੁੜਿਆਂ ਦੀ ਬਣੀ ਆ ਨਾਲੇ।
ਅੱਛਾ, ਕਿਆ ਬਾਤ ਆ, ਮੋਰਨੀਆਂ ਹੈ ਇੱਥੇ ਬਣਾਈਆਂ ਆ।
ਹਾਂਜੀ। ਇਹ ਪਿੰਡ ਵਿੱਚ ਤਿੰਨ ਕਿ ਚਾਰ ਹੀ ਲੱਗੀਆਂ ਆ।
ਅੱਛਾ।
ਹਾਂ, ਇੱਕ ਸਾਡੇ ਘਰੇ ਲੱਗੀ ਆ।
ਓਕੇ।
ਇੱਕ ਇੱਥੇ ਆ, ਇਹ ਵੀ ਸਾਡੇ ਘਰੇ ਉਹਦਾ।
ਆਹਾ, ਉਹ ਵੀ ਤੁਹਾਡਾ ਹੀ ਆ ਬਾਈ।
ਹਾਂ, ਤੇ ਇੱਕ ਹੋਰ।
ਮੱਛੀਆਂ ਮੱਛੀਆਂ ਬਣਾਈਆਂ ਹੈ।
ਹਾਂ।
ਕਿਆ ਬਾਤ ਹੈ, ਦੇਖ ਲਓ ਮੱਛੀ ਹੈ। ਅੱਜ ਕੱਲ੍ਹ ਚੁਗਾਠਾਂ ਕਹਿੰਦੇ ਬਹੁਤ ਵਧੀਆ ਬਣਦੀਆਂ, ਆਹ ਚੁਗਾਠ ਕੇ ਮਿਲਣੀ ਨਹੀਂ।
ਹਾਂ, ਇਹਦਾ ਮੁੱਲ ਵੀ ਲੱਖਾਂ ਰੁਪਈਆ,
ਕਿਆ ਬਾਤ ਹੈ, ਕਿਆ ਬਾਤ ਹੈ।
ਹਜ਼ਾਰਾਂ ਚ ਵੀ ਨਹੀਂ, ਲੱਖਾਂ ਚ।
ਚਾਚਾ ਜੀ ਦੱਸਦੇ ਕਿ ਇੱਥੇ ਲਾਗੇ ਦੁਕਾਨ ਤੇ ਲੱਗੀ ਹੁੰਦੀ ਸੀ, ਜਦੋਂ ਉਹ ਮਕਾਨ ਦੁਕਾਨ ਢਾਈ ਆ ਤੇ ਉਹਨਾਂ ਦੇ ਬਾਅਦ ਹੀ ਬੇਕਾਰ ਸੀ ਤੇ ਆਪਾਂ ਇੱਥੇ ਲਾ ਲਈ ਹੈ। ਦੇਖੋ ਗੱਲਬਾਤ, ਬਿਲਕੁਲ ਹੱਥ ਦੀ ਕਢਾਈ ਆ, ਉਦੋਂ ਕੋਈ ਮਸ਼ੀਨਾਂ ਨਹੀਂ ਹੁੰਦੀਆਂ ਸੀਗੀਆਂ।
ਨਾ ਇੰਨੀ ਡੂੰਘੀ ਕਢਾਈ ਹੁੰਦੀ ਨਹੀਂ ਨਾ ਹੁਣ ਹੁੰਦੀ ਹੈ ਮਸ਼ੀਨਾਂ ਨੇ ਵੀ।
ਹਾਂ, ਕਿਆ ਬਾਤ ਹੈ। ਇੱਧਰ ਕੰਮ ਕਾਰ ਚੱਲੀ ਜਾਂਦਾ ਆ ਤੇ ਬਾਈ ਨੇ ਹਲੇ ਵੇਟ ਵੀ ਕਹਿੰਦੇ ਸਾਂਭ ਕੇ ਚਾਚਾ ਰੱਖਿਆ। ਵੇਟ ਕਿੱਥੇ ਆ? ਲੈ ਬਈ,
ਇੱਥੇ ਆ ਟੇਬਲ ਥੱਲੇ ਪਿਆ।
ਲੈ ਵੀ ਸਰਪਾਲ ਸਾਹਿਬ ਦਾ ਵੇਟ ਵੀ ਆ ਸਾਂਭਿਆ ਪਿਆ ਤੁਹਾਡਾ, ਦੇਖ ਲਓ।
ਹਾਂ,
ਹੈ
ਸਭ ਕੁਛ ਸਾਹਮਣੇ ਆਇਆ।
ਹੋ ਗਿਆ ਰਾਤ ਨੂੰ ਹੈ।
ਹਾਂ।
ਬਾਲਿਆਂ ਵਾਲੀਆਂ ਛੱਤਿਆਂ ਤੇ ਊਸ਼ਾ ਦੇ ਪੱਖੇ, ਕਿਆ ਬਾਤ ਹੈ। ਤੇ ਊਸ਼ਾ ਦਾ ਹੀ ਹੈ ਨਾ, ਪੁਰਾਣੇ ਪੱਖੇ ਊਸ਼ਾ ਦੇ। ਤੇ ਬੈੱਡ ਵੀ ਪੁਰਾਣਾ ਸਾਂਭਿਆ ਹੋਇਆ ਹਲੇ। ਲੋ ਚਲੀਏ ਆਪਾਂ ਕੰਮ ਕਰ ਲਈਏ, ਮੀਟਰ ਚਾਲੂ ਕਰ ਦਈਏ ਭਰਾਵਾ। ਆਹੋ
ਹਾਂ, ਚਾਹੀਦਾ।
ਚਲੋ ਜੀ।